ਵੱਡੀ ਖਬਰ ਇਸ ਵਕਤ ਦੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦਰਅਸਲ ਪੰਜਾਬ ਦੇ ਵਿੱਚ ਲਗਾਤਾਰ ਧਮਕੀਆਂ ਦਾ ਸਿਲਸਿਲਾ ਜਾਰੀ ਹੈ। ਇਹ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ, ਜਿਸ ਦੇ ਹੀ ਚੱਲਦੇ ਲਗਾਤਾਰ ਹੀ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾਇਆ ਜਾ ਰਿਹਾ। ਤਾਂ ਇੱਕ ਅਜਿਹੀ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ ਕਿ ਜਿੱਥੇ ਹੁਣ ਵੱਡੇ ਗੈਂਗਸਟਰਾਂ ਦੇ ਵੱਲੋਂ, ਵੱਡੇ ਬਦਮਾਸ਼ਾਂ ਦੇ ਵੱਲੋਂ Sidhu Moosewala ਦੇ ਪਿਤਾ Balkaur Sidhu, ਐਮਪੀ ਸੁਖਜਿੰਦਰ ਰੰਧਾਵਾ, Mankirat Aulakh ਤੇ ਦੱਸ ਦਈਏ ਕਿ ਇਹਨਾਂ ਨੂੰ ਹੁਣ ਧਮਕੀ ਜਿਹੜੀ ਆ ਦਿੱਤੀ ਗਈ ਹੈ। ਤਾਂ ਸੋਸ਼ਲ ਮੀਡੀਆ ਤੇ ਇੱਕ WhatsApp message ਜ਼ਿਆਦਾ ਸਰਕੂਲੇਟ ਹੁੰਦਾ ਹੋਇਆ, ਵਾਇਰਲ ਹੁੰਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਵਿੱਚ ਦੱਸ ਦਈਏ ਕਿ ਹੁਣ ਇੱਕ ਨੰਬਰ, ਵਿਦੇਸ਼ੀ ਨੰਬਰ, ਜਿਸ ਦੇ ਵਿੱਚ ਇੱਕ ਮੈਸੇਜ ਆਇਆ ਹੋਇਆ ਔਰ ਉਸ ਮੈਸੇਜ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਹੁਣ ਤੁਹਾਡੀ ਵਾਰੀ ਹੈ, ਯਾਨੀ ਕਿ ਸਿੱਧਾ ਸਿੱਧਾ ਥ੍ਰੈਟ ਜਿਹੜਾ ਵਾ ਉਹ ਇਹਨਾਂ ਨੂੰ ਦਿੱਤਾ ਜਾ ਰਿਹਾ ਔਰ ਉਹ ਦੱਸਿਆ ਜਾ ਰਿਹਾ, ਕਿਹਾ ਜਾ ਰਿਹਾ ਕਿ ਹੁਣ ਜਿੰਨਾ ਤੁਸੀਂ ਜੀਣਾ ਸੀ ਤੁਸੀਂ ਜੀ ਲਿਆ, ਹੁਣ ਤੁਸੀਂ ਆਪਣੇ ਅਗਲੇ ਜਨਮ ਦੀ ਤਿਆਰੀ ਕਰ ਲਓ। ਤਾਂ ਇਹ ਜਿੰਨੀ ਮਰਜ਼ੀ ਸਿਕਿਉਰਿਟੀ ਤੁਹਾਡੀ ਜਿਹੜੀ ਵਧਾਈ ਹੋਵੇ, ਪਰ ਤੁਹਾਨੂੰ ਹੁਣ ਅਸੀਂ ਅਜਿਹੀ ਮੌਤ ਦੇਵਾਂਗੇ ਕਿ ਤੁਸੀਂ ਹੈਰਾਨ ਹੋਵੋਗੇ। ਅਜਿਹੀ ਇੱਕ ਖਬਰ ਕਾਫੀ ਜ਼ਿਆਦਾ ਵਾਇਰਲ ਹੋਈ ਹੈ। ਦੱਸ ਦਈਏ ਕਿ ਵਿਦੇਸ਼ੀ ਨੰਬਰ ਤੋਂ ਇਹ ਜਿਹੜੇ ਮੈਸੇਜ ਦਿੱਤੇ ਜਾ ਰਹੇ ਨੇ ਔਰ ਸ਼ਰੇਆਮ ਧਮਕੀ ਜਿਹੜੀ ਆ ਦਿੱਤੀ ਜਾ ਰਹੀ ਹੈ। ਹਾਲਾਂਕਿ ਇਹ ਗੈਂਗਸਟਰ ਇਹ ਨਹੀਂ ਸੋਚਦੇ ਹਨ ਕਿ ਆਖਰਕਾਰ ਜਿਹੜੇ ਆ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਤਾਂ ਚਾਹੇ ਕੋਈ ਐਮਪੀ ਹੋਵੇ, ਚਾਹੇ ਕੋਈ ਵੱਡੇ ਅਹੁਦੇ ਤੇ ਹੋਵੇ, ਚਾਹੇ ਕੋਈ ਸਿੰਗਰ ਹੋਵੇ, ਵੱਡਾ ਹੋਵੇ, ਇਹ ਕਿਸੇ ਨੂੰ ਨਹੀਂ ਬਖਸ਼ਦੇ ਨੇ। ਸ਼ਰੇਆਮ ਖੁੱਲੀਆਂ ਧਮਕੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ। ਤਾਂ ਹੁਣ Sidhu Moosewala ਦੇ ਪਿਤਾ Balkaur Sidhu, ਉਸ ਤੋਂ ਬਾਅਦ Mankirat Aulakh ਐਮਪੀ, ਸੁਖਜਿੰਦਰ ਰੰਧਾਵਾ, ਉਹਨਾਂ ਨੂੰ ਜੋ ਹੈ ਇਹ ਵੱਡੇ ਜਿਹੜੇ ਥ੍ਰੈਟ ਕਾਲਸ ਜਿਹੜੇ ਲਗਾਤਾਰ ਦਿੱਤੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਲਗਾਤਾਰ ਹੀ ਇਹ ਧਮਕੀਆਂ ਦਾ ਸਿਲਸਿਲਾ ਜਾਰੀ ਹੈ। ਦੱਸ ਦਈਏ ਕਿ ਚਾਹੇ ਕੋਈ ਛੋਟਾ ਵਪਾਰੀ ਹੈ, ਚਾਹੇ ਕੋਈ ਵੱਡਾ ਸਿੰਗਰ ਹੈ, ਪੋਲੀਟੀਸ਼ੀਅਨ ਹੈ, ਕਿਸੇ ਨੂੰ ਵੀ ਇਹ ਗੈਂਗਸਟਰ ਨਹੀਂ ਬਖਸ਼ਦੇ ਨੇ। ਤਾਂ ਜਿਵੇਂ ਕਿ Sidhu Moosewala ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀਗਾ, 29 ਮਈ ਨੂੰ ਮੌਤ ਦੇ ਘਾਟ Sidhu Moosewala ਨੂੰ ਉਤਾਰ ਦਿੱਤਾ ਸੀ ਤੇ ਮੰਦਭਾਗਾ ਉਸ ਵਕਤ ਪੰਜਾਬ ਦਾ ਹਾਲਾਤ ਸੀਗੇ। ਪੰਜਾਬ ਦੇ ਵਿੱਚ ਇੱਕ ਵੱਡੀ ਘਟਨਾ ਜਿਹੜੀ ਵਾਪਰੀ ਸੀ ਔਰ ਸਭ ਨੂੰ ਹਿਲਾ ਦੇਣ ਵਾਲੀ, ਦਹਿਲਾ ਦੇਣ ਵਾਲੀ ਸੀਗੀ ਕਿ ਜਿਵੇਂ ਸ਼ਰੇਆਮ ਗੋਲੀਆਂ ਮੂਸੇਵਾਲੇ ਨੂੰ ਮਾਰੀਆਂ ਸੀ, ਹੁਣ ਖੁੱਲੀ ਖੁੱਲੀ ਧਮਕੀ ਉਸਦੇ ਪਿਤਾ ਨੂੰ ਵੀ ਦਿੱਤੀ ਜਾ ਰਹੀ ਹੈ। ਤਾਂ ਮਰਹੂਮ Sidhu Moosewala ਦੇ ਪਿਤਾ ਨੂੰ ਹੁਣ ਸਿੱਧਾ ਥ੍ਰੈਟ ਦਿੱਤਾ ਜਾ ਰਿਹਾ ਔਰ ਇੱਕ ਪੋਸਟ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੋਈ ਵੀ ਨਜ਼ਰ ਆ ਰਹੀ ਹੈ ਔਰ ਕਿਹਾ ਜਾ ਰਿਹਾ ਕਿ ਹੁਣ ਗੋਲੀ ਅੱਗੇ ਦੀ ਆ ਕੇ ਪਿੱਛੋਂ ਦੀ ਨਿਕਲੇਗੀ, ਸਿਕਿਉਰਿਟੀ ਜਿੰਨੀ ਮਰਜ਼ੀ ਵਧਾ ਲਓ, ਜਿੱਥੇ ਭੱਜਣਾ ਜਿੱਥੇ ਲੁਕਣਾ ਉੱਥੇ ਲੁਕ ਜਾਓ ਤੇ ਹੁਣ ਤੁਹਾਨੂੰ ਐਸੀ ਮੌਤ ਦੇਵਾਂਗੇ ਕਿ ਤੁਹਾਡੀਆਂ ਪੁਸ਼ਤਾਂ ਵੀ ਯਾਦ ਰੱਖਣਗੀਆਂ। ਇਹ ਵੱਡਾ ਥ੍ਰੈਟ ਕਾਲ ਜਿਹੜਾ ਦਿੱਤਾ ਜਾ ਰਿਹਾ ਔਰ ਇਸ ਦੇ ਵਿੱਚ ਸੁਖਜਿੰਦਰ ਰੰਧਾਵਾ, Balkaur Sidhu, ਗੁਰਮੀਤ ਬੱਬਲੂ, Mankirat Aulakh, ਇਹਨਾਂ ਚਾਰਾਂ ਨੂੰ ਵੱਡੇ ਪੱਧਰ ਦੇ ਉੱਤੇ ਧਮਕੀ ਜਿਹੜੀ ਹੈ ਗੈਂਗਸਟਰਾਂ ਦੇ ਵੱਲੋਂ ਦਿੱਤੀ ਜਾ ਰਹੀ ਹੈ। ਤਾਂ ਹੁਣ ਸੋਸ਼ਲ ਮੀਡੀਆ ਤੇ ਇਹ ਖਬਰ ਕਾਫੀ ਜ਼ਿਆਦਾ ਵਾਇਰਲ ਹੋਈ ਹੈ, ਜਿੱਥੇ ਗੈਂਗਸਟਰਾਂ ਦੇ ਵੱਲੋਂ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਤਾਂ ਹੁਣ ਇਸ ਤੋਂ ਬਾਅਦ ਹੁਣ ਸਰਕਾਰ ਅੱਗੇ ਵੀ ਗੁਹਾਰ ਲਗਾਈ ਜਾ ਰਹੀ ਹੈ ਕਿ ਇਹਨਾਂ ਸਾਰੀਆਂ ਚੀਜ਼ਾਂ ਤੇ ਠੱਲ ਪਾਈ ਜਾਵੇ। ਹਾਲਾਂਕਿ ਇਹਨਾਂ ਸਾਰਿਆਂ ਦੀ ਸਿਕਿਉਰਿਟੀ ਟਾਈਟ ਹੈ, ਪਰ ਫਿਰ ਵੀ ਸਿੱਧੀ ਧਮਕੀ ਦਿੱਤੀ ਕਿ ਜਿੰਨੀ ਮਰਜ਼ੀ ਸਿਕਿਉਰਿਟੀ ਹੋਵੇ, ਫਿਰ ਵੀ ਹਮਲਾ ਹੋਵੇਗਾ। ਯਾਨੀ ਕਿ ਹੁਣ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਤਿਆਰੀ ਦੇ ਵਿੱਚ ਇਹ ਗੈਂਗਸਟਰ ਜਿਹੜੇ ਨੇ ਨਜ਼ਰ ਆ ਰਹੇ ਨੇ।